ਨਾ ਗੈਸਟ ਆਏ ਸੀ ਬਾਹਰੋਂ ਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਦੇ ਸੀ। ਉਹ ਯਕਦਮ ਆ ਗਏ ਮੇਰੀ ਦੁਕਾਨ 'ਤੇ, ਰੇਹੜੀ 'ਤੇ। ਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਹੈ ਤੇ ਸਮਾਨ ਕੋਈ ਨਹੀਂ ਹੈਗਾ। ਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਉਂਦਾ ਵਾਂ, ਆਲੂ ਵਗੈਰਾ ਖਤਮ ਹੋ ਗਏ ਦੇ ਸੀ। ਮੈਂ ਕਿਹਾ ਚੱਲ ਪਨੀਰ ਲੈ ਕੇ ਆ ਜਾਂਦਾ। ਉਹ ਪਨੀਰ ਵਾਲਾ ਕਹਿੰਦਾ, ਉਹ ਜਿਹਦੇ ਕੋਲ ਲੈਣ ਗਿਆ, ਉਹ ਕਹਿੰਦਾ ਪਨੀਰ ਹੈ ਨਹੀਂ, ਖੋਇਆ ਹੈਗਾ ਜੇ, ਖੋਇਆ ਲੈ ਜਾਓ। ਮੈਂ ਕਿਹਾ ਖੋਏ ਵਾਲੇ ਨਾਨ? ਕਹਿੰਦਾ ਲੈ, ਇਹ 'ਚ ਵੀ ਲੂਣ ਮਿਰਚ ਪਾ, ਤੂੰ ਕਾਰੀਗਰ ਹੈਗਾ ਵਾ, ਬਣਾ ਲੈਣਾ ਤੂੰ। ਮੈਂ ਕਿਹਾ ਚਲੋ ਦੇ ਦਿਓ ਤੁਸੀਂ। ਮੈਂ ਉਹਦੇ ਕੋਲ 200 ਗ੍ਰਾਮ ਖੋਇਆ ਲੈ ਆਂਦਾ ਤੇ ਉਹ ਮੈਂ ਆਪਣੇ ਪਾ ਕੇ ਨਮਕ ਨੂਮਕ ਚੈੱਕ ਕੀਤਾ, ਆਪਣੇ ਬਣਾ ਕੇ ਰੈਸਪੀ। ਤੇ ਮਸਾਲੇ ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ। ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ। ਉਹ ਕਹਿੰਦੇ ਬਹੁਤ ਵਧੀਆ, ਤੁਸੀਂ ਹੋਰ ਲੈ ਕੇ ਆ, ਇਹਦੇ ਨਾਲ ਦੇ ਲਿਆ, ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਧੇ ਜਾ ਰਹੇ ਆ। ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਕਾਰਾਗਰੀ ਹੋਰ ਲਗਾਈ ਵੀ ਆਪਣੇ ਮਸਾਲੇ ਫਿੱਟ ਕੀਤੇ ਵੀ ਇਹਦੇ ਵਿੱਚ ਕਿੰਨੀ ਕੈਲਰੀ ਹੋਣੀ ਚਾਹੀਦੀ, ਕਿੰਨੀ ਕੁ ਨਹੀਂ ਹੋਣੀ ਚਾਹੀਦੀ ਹੈ। ਉਹਦੇ ਨਾਲ ਫਿਰ ਇਹ ਆਪਣਾ ਕੁਲਚਾ ਤਿਆਰ ਕੀਤਾ। ਮੈਨੂੰ 40 ਸਾਲ ਹੋ ਗਏ ਆ।
ਕਿੱਥੋਂ, ਉਹ ਆਪਣੇ ਵੱਲੋਂ ਕੋਈ ਆਈਡੀਆ?
ਹਾਂਜੀ, ਆਪਣੇ ਵੱਲੋਂ ਹੀ, ਜਿਹੜਾ ਨਾ ਆਪਣੇ ਦਿਮਾਗ ਨਾਲ ਹੀ, ਜਾਂ ਮੇਰੇ ਰਿਸ਼ਤੇਦਾਰ ਆਏ ਦੇ ਸੀ, ਉਹਨਾਂ ਨੂੰ ਖਵਾਉਣਾ ਸੀ ਤੇ ਇਹ ਰੈਸਪੀ ਬਣਨੀ ਸੀ। ਕੁਲਚੇ ਇਹ ਲੱਗਦੇ ਹੀ ਲੱਗਦੇ ਆ। ਜਿਨ੍ਹਾਂ ਨੇ ਜਾਣੀ ਦੋ ਕੁਲਚੇ ਖਾਣੇ ਆ ਨਾ, ਉਹਨਾਂ ਨੇ ਫੈਮਿਲੀ ਦੇ ਵਿੱਚ ਹਾਫ ਹਾਫ ਇੱਕ ਲਾਸਟ ਵਾਰੀ ਖਾ ਕੇ ਇੱਕ ਜਾਣਾ ਆਲੂ ਵਾਲੇ ਤੋਂ ਬਾਅਦ। ਪਹਿਲਾਂ ਆਲੂ ਵਾਲਾ ਖਾਣਾ, ਮੁੜ ਕੇ ਇਹਦਾ ਟੇਸਟ, ਜਾਣੀ ਕਿ ਸਾਰਾ ਟੇਸਟ ਇਹਦਾ ਖੋਏ ਦਾ ਹੀ ਰਹਿਣਾ। ਤੇ ਦੇਖੋ ਕੀ ਉਹਦਾ ਸਪੋਂਸਰ ਹੈ। ਤੇ ਹੈ ਮੇਰੇ ਅੱਗੇ ਬ੍ਰਦਰ ਵੀ ਹੈ, ਕਈਆਂ ਨੇ ਸ਼ੁਰੂ ਕੀਤੇ ਸੀ ਇੱਥੇ ਰੇਹੜੀਆਂ 'ਤੇ ਵੀ, ਵੀ ਮੈਂ ਤੁਹਾਨੂੰ ਲਾ ਕੇ ਦਿੰਦਾ, ਤੇ ਉਹਨਾਂ ਕੋਲ ਨਹੀਂ ਲੱਗੇ ਹੈਗੇ। ਜੇ ਲੱਗਦੇ ਸੀ ਉਹ ਪਾੜ ਜਾਂਦੇ ਸੀ। ਅਨਾਰਦਾਨਾ, ਖੋਇਆ, ਆਪਣੇ ਪਿਆਜ਼ ਵਗੈਰਾ ਸਭ ਕੁਛ, ਕਾਲੀ ਮਿਰਚ, ਜੀਰਾ, ਅਜਵਾਇਣ।
ਆਲੂ ਨਹੀਂ ਪੈਂਦੇ ਸੀ?
ਨਹੀਂ, ਆਲੂ ਕੋਈ ਚਾਹੇ ਤੇ ਕਹਿ ਦਿੰਦੇ ਆ ਕਈ, ਥੋੜ੍ਹਾ ਜਿਹਾ ਵਿੱਚ।